ਅੱਜ ਉਹ ਮੈਂ ਡੇਗੂਗਾ ਰੈਵਿਊ ਰੈਵਿਊ ਅਧਿਕਾਰੀ ਹਸ ਤੌਰ ਤੇ ਤਹਿਸੀਲਦਾਰ ਕਹਿੰਦੇ ਨੇ ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂਗੇ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਨਰਾਗ ਵਰਮਾ ਜੀ ਸਾਡੇ ਅਫੀਸਰ ਸਹਿਬਾਨ ਉਹਨਾਂ ਨਾਲ ਗੱਲਬਾਤ ਸੀਗੇ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ 2-3 ਕੁਲੀਗ ਸਾਡੇ 2-3 ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲੇ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਇਹ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਬ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹਦੂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾ ਉਹ ਗਲ-ਗਲ ਤੇ ਰੋਜ਼ ਕਹਿੰਦੇ ਨੇ ਸਾਡਾ ਆ ਬੰਦਾ ਕੋਈ ਜਾਇਜ ਮੰਗ ਹੋਵੇ ਮੈਂ ਮੰਨ ਲਾਂ ਸਾਡੇ ਬੰਦੇ ਜੀ ਪੈਸੇ ਲੈਣ ਤੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਕਰ ਉਹਦਾ ਕੋਈ ਜਿੰਦਾਬਾਦ ਪ੍ਰਗੋਸ਼ ਸਿੰਘ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨ ਨਾਲ ਹੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੇ ਜਗਤ ਦੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਥ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਜੇ ਕੋਈ ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਣਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੋਈ ਐਗਰੀ ਕਿਨੇ ਮਾਈ ਉਹਣਾ ਦੇਣਾ ਹੈ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਜੀ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰਾ ਦਾ ਕੰਮ ਸੰਭਲ ਕੇ ਨਾਇਬ ਸੀਨੀਅਰ ਤੁਸੀਂ ਚੱਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਜੀ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਦ ਨੀ ਰੁਕ ਰਹੀ ਮੈਂ ਦੋ ਤਿੰਨ ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਕੇ ਜੀ ਤੁਹਾਨੂੰ ਮੈਂ ਅਪਡੇਟ ਕਰ ਦਿੰਦਾ ਮੈਂ ਤਹਿਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਹਿਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਵੀ ਨਾ ਕੋਈ ਕੰਮ ਨਹੀਂ ਰੁਕਦਾ ਜੀ ਇਹ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਇਹ ਤਾਂ ਬਿਨਾਂ ਲੈਣੋ ਕੀ ਕਿਸਾਨ ਉਹਨਾਂ ਨੂੰ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਪਾਈਪ ਰੋਕੋ ਆ ਆ ਰੋਕੋ ਹੋਰ ਰੋਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਸਭ ਕਹਿੰਦੇ ਡੇਟੇਨ ਕੀਤਾ ਜਾ ਰਿਹਾ ਹੈ ਕਰਾਂਗੇ ਜੀ ਕਰਾਂਗੇ ਪਰ ਪੰਜਾਬ ਚੱਲੂਗਾ ਸੀਐਮ ਸਾਹਿਬ ਅਸਲ ਚਾਹਤ ਨਹੀਂ ਹੋਈ ਸੀ ਸਾਡੇ 3 ਕਰੋੜ ਬੰਦੇ ਦਾ ਕਸਟੋਡੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਹੈ ਕਹਿੰਦੇ ਬਤਮੀਜੀ ਕੀਤੀ ਸਭ ਕਹਿੰਦੇ ਵੀ ਉੱਠ ਕੇ ਚੱਲ ਕੇ ਮੀਟਿੰਗ ਸੀਐਮ ਸਾਹਿਬ ਹੋਇਆ ਕੀ ਸੀ ਅਸਲ ਥੋੜਾ ਬਰੀਫ ਕਰ ਦਿਓ ਅਸਲ ਚੱਲ ਹੋਇਆ ਕੀ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਜੀ ਕਿੰਨਾ ਨੁਕਸਾਨ ਹੋਇਆ ਹੋ ਸਕਦਾ ਕਿਉਂਕਿ ਗੱਲ ਜਿਹੜੀਆਂ ਮੰਗਾ ਇੱਕ ਮਿੰਟ ਹ ਦੇ ਸਵਾਲ ਨੂੰ ਆਪਕੋ ਬੋਲੀ ਬੋਲਦੀ ਹੈ ਬੜੀ ਬੜਾ ਪਲੀਜ਼ ਜੀ ਸੱਤ ਮੈਂ ਕਹਿੰਦੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਹਿੰਦਾ 2.5 ਘੰਟੇ ਮੈਨੂੰ ਕਾਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨੇ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹਨ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰੱਖਾ ਮੈਨੂੰ ਬਦਤਮੀਜ਼ੀ ਕੀਤੀ ਕਿ ਮੈਂ ਮੈਂ ਉੱਠ ਕੇ ਚਲੇ ਗਏ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂ ਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਹਿੰਦਾ ਮੈਂ ਡਰ ਕੇ ਮੀਟਿੰਗ ਨਹੀਂ ਦਿੰਦੀ ਮੈਂ ਉਦੋਂ ਪਹਿਲਾਂ ਬਿਨਾ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੁਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਹਿੰਦਾ ਅੱਜ ਵਾਲੀ ਮੀਟਿੰਗ ਸਾਰੀ ਕੈਨਸਲ ਹੈ ਤੇ ਮੋਰਚਾ ਲਾ ਲਓ